ਜਾਵਾਂ ਉੱਥੇ ਕਿਰਾਏਦਾਰਾਂ ਨੂੰ ਭਲਾ ਕੀ ਕਰਦੇ ਨੇ।
ਕੌਣ ਏ? ਆਜੋ ਆਂਟੀ ਜੀ।
ਆ ਤੁਸੀਂ ਕੀ ਬਾਹਰ ਆ ਕੇ ਕੀ ਆ ਰੱਖੀ ਗੰਦੀ ਜਿਹੀ ਬਾਲਟੀ ਬਾਹਰ ਰੱਖੀ ਆ, ਕੀ ਰੀਤ ਰੱਖੀ ਆ? ਨਾਲੇ ਆ ਬੈਲ ਬੁੱਲ ਵੀ ਮੈਂ ਮਾਰਨ ਲੱਗੀ ਸਰ, ਤੁਸੀਂ ਬੈਲ ਤੇ ਤੋੜੀ ਪਈ।
ਹਾਂਜੀ। ਨਹੀਂ ਆਂਟੀ ਜੀ, ਆਪਾਂ ਬਾਲਟੀ ਤਾਂ ਵਿੱਚ।
ਸਾਰਾ ਕੁਛ ਆ ਰੱਖੀ ਆ ਬੂਹੇ ਦੇ ਅੱਗੇ, ਕੀ ਚੰਗਾ ਲੱਗਦਾ ਇਸ ਤਰ੍ਹਾਂ ਗੰਦਾ ਜਿਹਾ?
ਆਂਟੀ ਜੀ ਨਹੀਂ, ਉਹ ਪਾਣੀ ਵਿੱਚ ਆ ਜਾਂਦਾ ਨਾ, ਫਿਰ ਪਾਣੀ ਆਪਾਂ ਤਾਂ ਵਿੱਚ ਬਾਹਰ ਰੱਖੀ ਆ।
ਅੱਛਾ, ਹੋਰ?
ਹਾਂਜੀ ਠੀਕ ਹੈ, ਆਜੋ ਆਂਟੀ ਜੀ।
ਸਾਰਾ ਹੀ ਤੁਸੀਂ ਤੇ ਘਰ ਨੂੰ ਕਿਵੇਂ ਕੀਤਾ? ਪੇਪਰ ਜਿਹਾ ਅਸੀਂ ਲਵਾਇਆ ਸੀ, ਤੁਸੀਂ ਉਹ ਵੀ ਨਿਆਣਿਆਂ ਨੂੰ ਨਿਆਣਿਆਂ ਨੂੰ ਇਹਨਾਂ ਗੱਲਾਂ ਤੋਂ ਰੋਕੀਦਾ ਹੁੰਦਾ ਕਿ ਨਿਆਣਿਆਂ ਨੂੰ ਕੀ ਕੋਈ ਕਰੀਦਾ ਹੁੰਦਾ? ਦੱਸ, ਤੁਸੀਂ ਗੰਦ ਜਿਹਾ ਬੜਾ ਪਾਇਆ ਹੋਵੇ, ਜਾਲੀ ਕਿੱਧਰ ਨੂੰ ਜਾਂਦੀ ਹੈ?
ਨਹੀਂ ਆਂਟੀ ਜੀ, ਉਹ ਮੈਂ ਆਂਟੀ ਜੀ ਸਿਰ ਧੋਤਾ ਸੀ ਨਾ, ਕੱਪੜੇ ਧੋਤੇ ਸੀ ਨਾ। ਤਾਂ
ਤੇ ਮੁੜ ਕੇ ਕਰ ਦਿਆ ਕਰੋ। ਕਿੱਧਰ ਗਈ ਤੇਰੀ ਸੱਸ?
ਅੰਦਰ ਅੰਦਰ ਆ।
ਕਿੱਧਰ ਗਈ ਤੇਰੀ ਸੱਸ?
ਮੰਮੀ ਛੱਤ ਤੇ ਹੋਣੇ ਨੇ, ਕੱਪੜੇ ਕੁੱਪੜੇ ਵੇਖਦੇ ਹੋਣੇ ਨੇ, ਸੁੱਕ ਗਏ ਹੋਣੇ ਨੇ ਨਾ ਉਹਨਾਂ ਨੇ।
ਆ ਜਾਲੇ ਜੁਲੇ ਲਾ ਦਿਆ ਕਰੋ। ਦੱਸ, ਤੁਸੀਂ ਇੱਥੇ ਰਹਿੰਦੇ ਜੋ ਵੀ ਆਹ ਥੋੜਾ ਹੈਗਾ ਵੀ ਹੁਣ ਤੁਸੀਂ ਇਸ ਤਰ੍ਹਾਂ ਹੀ ਕਰ ਛੱਡਣਾ। ਜਾਲੇ ਜੂਲੇ ਲਾਓ, ਮਕਾਨ ਦਾ ਕੀ ਹਾਲ ਮਾਰਿਆ ਤੁਸੀਂ ਹੈਂ?
ਨਹੀਂ ਆਂਟੀ ਜੀ, ਆਪਾਂ ਤਾਂ ਆਪ ਹੀ ਵੇਖੋ ਸ- ਜਾਲੇ ਜੁਲੇ ਸਟਾ
ਸਾਰੇ ਵੇ ਕਿਵੇਂ ਹੋਏ ਨੇ, ਸਾਰਾ ਮਕਾਨ ਗੰਦਾ ਕੀਤਾ ਵੀ ਹੈ। ਹੈਂ, ਟੂਟੀਆਂ ਟਾਟੀਆਂ ਇੱਧਰ ਆ ਟੂਟੀਆਂ। ਇਹ ਮੈਨੂੰ ਕਹਿੰਦੇ ਸੀ ਜਾਵੀਂ ਉੱਥੇ ਕਿਰਾਏਦਾਰਾਂ ਨੂੰ ਵੇਖ ਕੇ ਆਵੀਂ, ਤੇ ਮ, ਮੈਂ ਕਿਹਾ ਚੱਲ ਠੀਕ ਹੈ ਜਾਵਾਂਗੀ। ਇਹ ਤਾਂ ਫਿਰ ਤੁਸੀਂ ਤੋੜੀਆਂ ਸੀ ਤੇ ਤੁਸੀਂ ਲਵਾਉਣੀਆਂ ਸੀ, ਮੰਮੀ ਨੇ ਨਵੀਆਂ ਲਵਾ ਦਿੱਤੀਆਂ ਤੇ ਤੋੜੋ ਨਾ ਨਾ ਇਹਦੇ ਨਾਲ ਤੁਸੀਂ ਕੀ ਕਰਨੇ ਕੋਲ ਦੇ ਦੱਸ।
ਲਵਾਈਆਂ ਨੇ।
ਮਾੜੀ ਟੂਟੀ ਖੋਲੀ ਕਰ ਲਈ ਆ, ਮੈਨੂੰ ਕਹਿੰਦੇ ਸੀ ਜਾ ਵੇਖ ਕੇ ਆ ਵੀ ਕੀ ਇਹਨਾਂ ਦੇ ਮਕਾਨ ਦਾ, ਕਿਉਂ ਕਿਤੇ ਆਏ ਸੀ ਹੁਣੇ ਨੇ, ਤੇਰਾ ਅੰਕਲ ਆਏ ਸੀ ਨਾ?
ਹਾਂਜੀ ਆਂਟੀ ਜੀ, ਅੰਕਲ ਆਏ।
ਆਹੋ, ਉਹ ਵੇਖ ਕੇ ਗਏ ਤੇ ਕਹਿੰਦੇ ਮਕਾਨ ਦਾ ਤਾਂ ਉਹਨਾਂ ਨੇ ਹਾਲ ਹੀ ਬੜਾ ਮਾੜਾ ਕੀਤਾ ਆ, ਤੇ ਜਾਵੀਂ ਵੇਖ ਕੇ ਆਵੀਂ। ਤੇ ਮੈਂ ਤਾਂ ਆਇਆ ਆਈ ਸਾਂ ਵੇਖਣ ਵਾਸਤੇ, ਤੇ ਉਹ ਟੁੱਟੀਆਂ ਹੁਣ ਤੁਸੀਂ ਤੋੜੀਆਂ ਤੇ ਤੁਸੀਂ ਲ- ਲਵਾਉਣੀਆਂ ਨੇ। ਜਿਹੜਾ ਸਮਾਨ ਤੁਸੀਂ ਇੱਥੇ ਤੋੜੋਗੇ ਕਰੋਗੇ ਉਹ ਤਾਂ ਤੁਸੀਂ ਕੁੜੀਏ ਲਵਾਉਣਾ, ਠੀਕ ਹੈ ਨਾ?
ਹਾਂਜੀ ਹਾਂਜੀ, ਕੋਈ ਨਾ।
ਉਹ ਅਸੀਂ ਥੋੜਾ ਲਵਾਉਣ ਆਉਣਾ।
ਹਾਂਜੀ, ਕੋਈ ਗੱਲ ਨਹੀਂ ਆਂਟੀ।
ਦੱਸ ਨਾ ਇਹ ਤਾਂ ਮੰਗਦੇ ਨੇ ਵੀ ਕੱਲਿਆਂ ਦਾ ਸਾਡਾ ਹੋਣਾ ਚਾਹੀਦਾ ਹੈ, ਤੇ ਦੱਸ ਮਾਰ ਆਪਣੀ ਮਾਰ ਆਵਾਜ਼।
ਅੱਛਾ ਜੀ। ਮੰਮੀ ਜੀ, ਮੰਮੀ ਜੀ।
ਦੱਸ ਆ ਕੀ ਤੁਸੀਂ ਕਰਵਾਇਆ ਆ? ਦੱਸ ਹੈ, ਇਹ ਕਿਰਾਏਦਾਰਾਂ ਦੇ ਤੇ ਹਾਲ ਹੀ ਬੜੇ ਮੁ- ਮਾੜੇ ਨੇ। ਕੀ ਨਿਆਣਿਆਂ ਕੋਲ ਸਾਰੇ ਘਰ ਦਾ ਹਾਲ ਕਰਵਾਇਆ, ਲੀਕ ਬਲੀਕੇ ਮਰਵਾਏ ਨੇ। ਹੈ, ਹੱਦ ਹੋਈ ਪਈ। ਕੀ ਮਾਰੇ ਹਾਲ ਕ- ਬਣਾਇਆ ਨੇ ਦੱਸ, ਕਿਤੇ ਇਸ ਤਰ੍ਹਾਂ ਕਰਦਾ ਆਪਦਾ ਇਹਨਾਂ ਦਾ ਹੋਵਾ ਹੋਵੇਗਾ ਤੇ ਇਸ ਤਰ੍ਹਾਂ ਕਰਨਗੇ। ਆ ਫੋਨ ਆਇਆ ਹੈ। ਬਲੀਕੇ ਘਰ ਨੂੰ ਮਰਵਾਏ ਨੇ ਸਾਰੇ ਨਿਆਣਿਆਂ ਕੋਲ ਹਾਲਤ ਮਾੜੀ ਕਰਵਾਈ ਘਰ ਦੀ ਮੈਂ।
ਭੈਣ ਜੀ, ਉਹਨਾਂ ਮੈਨੂੰ ਆਵਾਜ਼ ਨਹੀਂ ਦਿੱਤੀ ਤੂੰ, ਮੈਨੂੰ ਸੁਣਿਆ ਹੀ ਨਹੀਂ।
ਉਹ ਨਹੀਂ ਅਹ, ਹਾਂ, ਬੈਠੇ ਬੈਠੇ ਕੋਈ ਨਾ, ਬੈਠੇ ਕੋਈ ਨਾ, ਬਈ ਮੈਂ ਅੰਦਰ ਹੀ ਆ।
ਆਓ ਭੈਣ ਜੀ, ਆਓ ਬੈਠੋ, ਆਓ। ਆ ਜਾਓ ਅੰਦਰ ਆ।
ਇਹ ਆਏ ਸੀ ਨਾ ਕੱਲ, ਤੇ ਇਹ ਕਹਿੰਦੇ ਨੇ ਵੀ ਸਾਰਾ ਹੀ ਕੁਛ ਤਾਂ ਆ ਵਾਕਈ ਉਹ ਠੀਕ ਹੀ ਮੈਨੂੰ ਦੱਸਣ ਦੇ ਸੀ ਜਾ ਕੇ।
ਆਹੋ ਆਏ ਸੀ, ਆ ਜਾਓ ਅੰਦਰ ਆਓ, ਆ ਜਾਓ ਇੱਧਰ ਆ। ਹਾਂਜੀ ਆ।
ਕਹਿੰਦੇ ਆ ਕੀ ਗਏ? ਦੱਸ ਦੱਸ ਆ ਲੈਟਰਿੰਗ ਦਾ ਵੀ ਕੀ ਹਾਲ ਬਣਾਇਆ ਤੁਸੀਂ, ਆ ਤੋੜੀ ਆ ਪਿੱਛੋਂ ਸੀਟ ਸਾਰੀ। ਆ ਕਿਰਾਏਦਾਰ ਹੁੰਦੇ ਹੀ ਇਸ ਤਰ੍ਹਾਂ ਦੇ ਨੇ ਦੱਸ। ਪਹਿਲੇ ਸਾਡੇ ਕਿਰਾਏਦਾਰ ਬੜੇ ਵਧੀਆ ਸੀ, ਸਾਰੇ ਮਾੜੇ ਵੀ ਨਹੀਂ ਹੁੰਦੇ। ਤੁਹਾਨੂੰ ਤਾਂ ਰਹਿਣਾ ਹੀ ਨਹੀਂ ਆਉਂਦਾ।
ਭੈਣ ਜੀ ਬਹਿ ਤੇ ਜਾਓ, ਬਹਿ ਜਾਓ।
ਬੈਠੀ ਆ ਮੈਂ ਤਾਂ ਸਾਰੇ ਵੇਖਣ ਦੇ, ਇਹਨਾਂ ਨੇ ਮੈਨੂੰ ਜਾ ਕੇ ਤਾਂ ਕੱਲ ਘਰ ਦੱਸਿਆ ਇਹਨਾਂ ਨੇ। ਉਹ ਆਏ ਸੀਗੇ ਤੇ ਕਹਿੰਦੇ ਨੀਗੇ ਵੀ ਉਹ ਸਾਰੇ ਟੂਟੀਆਂ ਟਾਟੀਆਂ ਕਹਿੰਦੇ ਤੋੜੀਆਂ, ਜਾਈ ਕਿਤੇ ਝਾਤੀ ਤੇ ਮਾਰੀ ਵੇਖੀ, ਬਾਹਰੋਂ ਬੈਲ ਨਹੀਂ ਹੈਗੀ।
ਨਹੀਂ ਆਏ ਸੀ ਭਾਜੀ, ਆਏ ਸੀ ਭਾਜੀ। ਨਹੀਂ ਭੈਣ ਜੀ,
ਹੁਣ ਤੁਸੀਂ ਬਾਹਰ ਦੇ ਬੂਹੇ ਦੇ ਕੋਲ ਉਹ ਬਾਲਟੀ ਰੱਖੀ ਘਰ ਤਸਕਰ ਨੂੰ ਸਾਡਾ ਨਾ, ਉਹ ਸਾਡੀ ਉਹਦੇ ਵਿੱਚ ਹੁੰਦੀ ਸੜੀ ਪਈ ਬਾਲਟੀ ਤੁਸੀਂ ਬਾਹਰ ਰੱਖੀ ਹੈ। ਨਹੀਂ ਐ ਥੋੜਾ ਰੱਖੀਦਾ।
ਨਹੀਂ ਉਹ ਭੈਣ ਜੀ ਇਸ ਤਰ੍ਹਾਂ ਸੀ ਵੀ ਅਸੀਂ ਨਾ ਕੂੜਾ ਪਾ ਦਿੰਦੇ ਸੀ ਉਹਦੇ ਵਿੱਚ।
ਹਾਂ, ਕੂੜਾ ਬੂਹੇ ਦੇ ਅੱਗੇ ਥੋੜਾ ਰੱਖੀਦਾ, ਕੂੜਾ ਬੂਹੇ ਦੇ ਅੱਗੇ ਨਹੀਂ ਰੱਖੀਦਾ।
ਨਹੀਂ ਕੂੜਾ ਪਾ ਦਿੰਦੇ ਆ ਤੇ ਫਿਰ ਉਹਦੇ ਵਿੱਚ ਪਾ ਦਿੰਦੇ, ਡਸਟਬਿਨ ਚ ਪਾ ਦਿੰਦੇ ਆ।
ਅੰਦਰ ਰੱਖੋ, ਅੰਦਰ ਬਾਹਰ ਰੱਖੋ, ਭਰ ਕੇ ਪਾਓ ਕੂੜਾ।
ਨਹੀਂ ਨਹੀਂ ਅਸੀਂ ਫਿਰ ਨਹੀਂ ਭੈਣ ਜੀ ਫਿਰ ਤੇ ਸਹੀ ਬਹਿ ਜਾਓ ਤੁਸੀਂ, ਬਹਿੰਦੇ ਕਿਉਂ ਨੀ?
ਚੰਗਾ ਨਹੀਂ ਲੱਗਦਾ ਨਾ ਸਾਰੇ ਸਾਨੂੰ। ਬੈਠੀ ਬੈਠੀ ਕੋਈ ਗੱਲ ਨਹੀਂ ਬੈਠੀ। ਸਾਰਾ ਮਹੱਲੇ ਵਾਲੇ ਵੀ ਕਹਿੰਦੇ ਨੇ ਵੀ ਇਹ ਭਾਈ ਇਹ ਤੁਹਾਡੇ ਕਿਰਾਏਦਾਰ ਨੀ ਗੇ, ਪਹਿਲੇ ਠੀਕ ਸੀਗੇ, ਵੀ ਇਹ ਤੁਹਾਡੇ ਕਿਰਾਏਦਾਰ ਨੀ ਗੇ ਸਹੀ ਹੈਗੇ, ਚੰਗੇ ਨੀ ਗੇ। ਮੁੜ ਕੇ ਤੁਸੀਂ ਤਾਂ ਸਾਡਾ ਸਾਰੀ ਘਰ ਹੀ ਭੈਣ ਜੀ ਗੰਦਾ ਕਰ ਦਿੱਤਾ। ਆ ਨਿਆਣਿਆਂ ਕੋਲੋਂ ਇੰਜ ਕਰਾਈਦਾ ਹੁੰਦਾ ਕਿਤੇ?
ਨਹੀਂ ਭੈਣ ਨਹੀਂ ਮੇਰੀ ਨਹੀਂ ਮੇਰੀ ਗੱਲ ਨਹੀਂ ਭੈਣ ਜੀ, ਮੇਰੀ ਵੀ ਸੁਣ ਸੁਣ ਲਓ ਮੇਰੀ ਵੀ, ਪਤਾ ਕੀ ਗੱਲ ਆ, ਉਹ ਬੱਚੇ ਨੇ ਨਾ ਛੋਟੇ ਤੇ ਥੋੜਾ ਬਹੁਤਾ ਕਰ ਦਿੰਦੇ ਨੇ, ਅਸੀਂ ਤੁਹਾਨੂੰ ਮੁਰੰਮਤ ਕਰਾ ਦਾਂਗੇ ਭੈਣ ਜੀ।
ਇਸ ਤਰ੍ਹਾਂ ਘਰ ਕਰਵਾਈਦਾ ਵੀ ਜਿੱਥੇ ਕਿਤੇ ਲਕਵਾਇਆ ਹੈ। ਨਹੀਂ, ਮਰਮਤ ਤਾਂ ਤੁਸੀਂ ਕਰਵਾਉਣੀ ਹੈ, ਤੁਸੀਂ ਰਹਿਣਾ ਤੇ ਤੁਸੀਂ ਕਰਵਾਉਣੀ ਹੈ। ਟੂਟੀਆਂ ਤੁਸੀਂ ਤੋੜੀਆਂ, ਨੋਹ ਤੁਹਾਡੀ ਕਹਿੰਦੀ ਸੀ ਟੂਟੀਆਂ ਵੀ ਤੁਸੀਂ ਲਵਾਉਣੀਆਂ। ਤੁਸੀਂ ਸਾਡੀ ਸੀਟ ਸਾਰੀ ਬਾਹਰ ਵਾਸ਼ ਕਰਨ ਵਾਲੀ ਤੋੜੀ ਹੋਈ ਹੈ।
ਟੂਟੀਆਂ ਤੋੜੀਆਂ ਨੇ ਤੇ ਬੱਚਿਆਂ ਮੈਂ ਭੈਣ ਜੀ ਲਵਾ ਵੀ ਦਿੱਤੀਆਂ ਪਲੰਬਰ ਬੁਲਾ ਕੇ, ਤੇ ਮੈਂ ਉਹਦੇ ਨਾਲ ਪੰਜ ਚਾਰ ਸੌ ਰੁਪਏ।
ਉਹ ਪਿੱਛੇ ਜਿਹੜੀ ਬਾਹਰ ਸੀਟ ਹੈ ਨਾ ਵਾਸ਼ ਕਰਨ ਵਾਲੀ, ਉਹ ਪੂਰੀ ਚੇਂਜ ਕਰਵਾਓ, ਸਾਰਾ ਕੁਝ ਕਰਵਾਓ। ਅੱਜ ਤਰ੍ਹਾਂ ਥੋੜਾ ਹੈਗਾ ਹੈ। ਮੇਰਾ ਤਾਂ ਇਰਾਦਾ ਸੀਗਾ ਵੀ ਤੁਸੀਂ ਨਾ ਬਦਲ ਹੀ ਜਾਓ।
ਨਹੀਂ ਭੈਣ ਜੀ, ਇਹ ਇਸ ਤਰ੍ਹਾਂ ਨਾ ਕਰੋ ਤੁਸੀਂ ਨਾ ਭੈਣ ਜੀ, ਮੈਂ ਤੇ ਹੱਥ ਜੋੜਨੀ ਆ ਤੁਹਾਡੇ ਅੱਗੇ ਭੈਣ, ਸਾਡਾ ਟਾਈਮ ਥੋੜਾ ਜਿਹਾ ਹੋਰ ਟਪਾ ਦਿਓ, ਹੈਨਾ। ਵੇ- ਵੇਖ ਅਹ ਜੇ ਵੇਖ ਲਵਾਂਗੇ, ਜੇ ਸਾਡੀ ਕਿਤੇ ਵਿਉਂਤ ਬਣੀ ਨਾ ਤੇ ਅਸੀਂ ਬਣਾ ਲਵਾਂਗੇ, ਤੁਹਾਨੂੰ ਦੱਸ ਦਾਂਗੇ।
ਟਾਈਮ ਤੁਹਾਡਾ ਕੀ ਅਸੀਂ ਟਪਾਈਏ ਦੱਸ?
ਤੁਸੀਂ ਨਾ ਅਹ ਮੈਂ ਤੁਹਾਡੇ ਨਾਲ ਬਹਿਵੋ ਤੇ ਸਹੀ ਬਹਿਵੋ, ਅਸੀਂ ਤੁਹਾਡੇ ਨਾਲ ਫੋਨ ਤੇ ਗੱਲ ਕੀਤੀ ਹੈ ਨਾ ਮੈਂ ਤੁਹਾ
ਸਾਰੇ ਤੁਸੀਂ ਸਾਡੇ ਹਾਂ ਮਹੱਲੇ ਵਾਲਿਆਂ ਨੇ ਕਿਹਾ ਹੈ ਵੀ ਇਹਨਾਂ ਦੇ ਬੱਚੇ ਬੜੇ ਸ਼ਰਾਰਤੀ ਨੇ, ਤੇ ਬੱਚੇ ਜਦੋਂ ਸਕੂਲੇ ਆਉਂਦੇ ਨਾ ਉਹ ਟਿਊਸ਼ਨ ਕਰ ਦਿਆ ਕਰੋ, ਰੋਟੀ ਪਾਣੀ ਖਵਾਇਆ ਚੱਲ ਟਿਊਸ਼ਨ ਕਰ ਦਿੱਤੇ।
ਹਾਂ ਹਾਏ ਭੈਣ ਜੀ, ਤੁਸੀਂ ਕੀ ਗੱਲਾਂ ਕਰਨ ਡਏ ਜੇ। ਸਾਡੇ ਬੱਚੇ ਸਵੇਰੇ ਅੱਠ ਵਜੇ ਜਾਂਦੇ ਨੇ ਤੇ ਦੋ ਦੋ ਢਾਈ ਵਜੇ ਆਉਂਦੇ ਨੇ, ਤੇ ਉਹਨਾਂ ਨੇ ਖੇ- ਚੱਲ ਅੱਛਾ ਭੈਣ ਜੀ, ਮਕਾਨ ਜੇ ਨਾ
ਆਹ ਨਹੀਂ ਗੱਲ ਸੁਣੋ, ਕੋਈ ਮੈਂ ਗੱਲ ਨਹੀਂ ਸੁਣਨੀ ਹੈ ਕਿਸੇ ਕਿਸਮ ਦੀ ਵੀ। ਸਾਡਾ ਘਰ ਤੁਸੀਂ ਕਰ ਦਿੱਤਾ ਖਰਾਬ, ਮਰ ਗੰਦਾ ਕੀਤਾ ਸਾਰਾ ਘਰ, ਨਾਲੇ ਸਾਡਾ ਘਰ ਨਾ ਅਹ, ਕਰਾਓ, ਰੰਗ ਰੂੰਗ ਕਰਾਓ ਇਹਦੇ ਅੰਦਰ ਰਹਿਣਾ ਤੇ ਤੇ ਮੁੜ ਕੇ ਮੁੜ ਕੇ ਪਤਾ ਕੀ ਹੈ, ਅਸੀਂ ਲੱਖਾਂ ਰੁਪਈਏ ਲਾ ਕੇ ਘਰ ਬਣਾਇਆ ਭੈਣ, ਲੱਖਾਂ ਰੁਪਈਏ ਲੱਗਦੇ ਨੇ, ਮਿਹਨਤ ਕੀਤੀ ਹੋਈ ਆ।
ਜੇ ਮਕਾਨ
ਤੇ ਤੁਸੀਂ ਕੀ ਕਰੋ, ਜੇ ਤੁਸੀਂ ਰਹਿਣਾ ਹਜ਼ਾਰ ਰੁਪਈਆ ਹੋਰ ਕਿਰਾਇਆ ਲੱਗੂਗਾ, ਠੀਕ ਹੈ ਨਾ?
ਚਲ ਕੋਈ ਨੀ ਤੁਸੀਂ ਨਹੀਂ ਚੱਲ ਕੋਈ ਨਹੀਂ ਨਹੀਂ ਭੈਣ, ਕੋਈ ਗੱਲ- ਜੇ ਤੁਸੀਂ ਹਜ਼ਾਰ ਰੁਪਈਆ ਵੀ ਵਧਾਉਂਦੇ ਜੇ ਨਾ।
ਸਾਨੂੰ ਤਾਂ ਕਲਪਣੀ ਆਉਂਦੀ ਆ, ਤੁਹਾਡੀ ਮਜ਼ਾਕ ਹੀ ਆ ਨਾ। ਹਾਂ, ਬੰਦਾ ਮੇਰਾ ਸਾਰਾ ਦਿਨ ਕਮਾਵੇ, ਮੁੰਡੇ ਮੇਰੇ ਕਮਾਉਣ, ਸਾਰਾ ਕੁਝ, ਤੇ ਮਾਰਾ ਸੀ ਮੂੰਹ ਚ ਨਹੀਂ ਆਪਣੇ ਚ ਪਾਇਆ ਤੇ ਅਸੀਂ ਘਰ ਬਣਾਏ ਨੀ, ਤੇ ਤਾਂ ਅਸੀਂ ਕਿਰਾਇਆ ਲੈਨੇ
ਹਾਏ ਹਾਏ ਭੈਣ ਮੇਰੀ ਵੀ ਸੁਣ ਲਓ, ਮੇਰੀ ਗੱਲ ਸੁਣ ਲਓ ਭੈਣ, ਮੇਰੀ ਗੱਲ ਸੁਣ ਲੈ ਭੈਣੇ, ਕੋਈ ਗੱਲ ਨਹੀਂ ਹਜ਼ਾਰ ਹੁਣ ਮੇਰੀ ਸੁਣੀ ਤੂੰ, ਹਜ਼ਾਰ ਤੁਸੀਂ ਕਰ ਲਈਆਂ ਭੈਣ, ਹੁਣ ਮੇਰੀ ਸੁਣ ਲਾ। ਤੁਸੀਂ ਹਜ਼ਾਰ ਰੁਪਈਆ ਕਹਿੰਦੇ ਜੇ ਨਾ, ਤਾਂ ਅਸੀਂ ਹਜ਼ਾਰ ਰੁਪਈਆ ਵਧਾ ਦਿੰਨੇ ਆ, ਤੇ ਤੁਸੀਂ ਵਧਾਉਣਾ ਹੀ ਦੇ ਦਾਂਗੇ, ਪਰ ਸਾਨੂੰ ਕੱਢੋ ਨਾ, ਕੱਢੋ ਨਾ, ਸਾਡੇ ਹੋਰ ਛੇ ਕੁ ਮਹੀਨੇ ਟਪਾ ਦਿਓ ਮੇਰੀ ਭੈਣ ਬਣ ਕੇ, ਹੈਨਾ। ਛੇ ਹਜ਼ਾਰ ਕਿਰਾਇਆ ਤੁਹਾਡਾ ਦਿੰਨੇ ਆ, ਅਸੀਂ ਬਿਜਲੀ ਦਾ ਬਿੱਲ ਵੀ ਦਿੰਨੇ ਆ, ਤੋੜ ਤੋੜ ਫੋੜ ਕੀ ਕਰਦੇ, ਜਿਹੜੀ ਮਾੜੀ ਮੋਟੀ ਕਰਦੇ ਸੀ ਬਣਵਾਉਂਦੇ ਆ, ਹੈਨਾ।
ਨਾ। ਹੁਣ ਬਣਵਾ ਕੇ ਨਾ ਸਾਰੀ ਰਿਪੇਅਰਿੰਗ ਤੁਹਾਡੇ ਵੱਲ ਆ, ਮੈਂ ਮੁੜ ਕੇ ਦੁਬਾਰਾ ਆਉਣਾ ਤੇ ਮੈਂ ਸਾਰੀ ਰਿਪੇਅਰਿੰਗ ਕੀਤੀ ਵੇਖਣੀ ਆ, ਤੇ ਸਾਰਾ ਇਹ ਕਰਨਾ ਤੁਸੀਂ ਰੰਗ ਰੋਗਨ ਕਰ ਦੋ।
ਹੁਣ
ਅਗਲੇ ਮਹੀਨੇ ਮੈਨੂੰ ਹਜ਼ਾਰ ਰੁਪਈਆ ਨਾਲ ਦੇਣਾ, ਮਈ ਚ ਹਜ਼ਾਰ ਰੁਪਈਆ ਮੈਂ ਨਾਲ ਲੈਣਾ।
ਠੀਕ ਹੈ ਨਾ?
ਚਲ ਕੋਈ ਗੱਲ ਨਹੀਂ, ਦੇ ਦਾਂ।
ਆਹੋ, ਇਹ ਲਓ ਕੰਨ ਖੋਲ ਮੈਂ ਸਾਡਾ ਤੇ ਚੜਨ ਦਿਆ ਆ। ਅੱਜ ਤੁਸੀਂ ਖਲ ਕਰ ਲਓ, ਸਾਨੂੰ ਤਾਂ ਕੱਲ ਨੂੰ ਤਾਂ ਉਹ ਅਗਲੇ ਨੇ ਕਹਿੰਦੇ ਅਸੀਂ ਕਹਿੰਦੇ ਅਸੀਂ ਲਵਾਂਗੇ, ਰੰਗ ਰੋਗਨ ਕਰਕੇ ਵਿੱਚ ਵੜਾਂਗੇ, ਅਸੀਂ ਅਸੀਂ ਵੱਧ ਕਿਰਾਇਆ ਦੇਵਾਂਗੇ।
ਚੱਲ ਕੋਈ ਨਹੀਂ ਭੈਣ ਜੀ।
ਉਹ ਮੈਨੂੰ ਤੇ ਮੈਨੂੰ ਤੇ ਬੜਾ ਗੁੱਸਾ ਸੀ, ਉਹ ਮੈਨੂੰ ਕਹਿਣ ਲੱਗਾ ਜਾਵੀਂ ਤੂੰ।
ਭੈਣ ਜੀ, ਮੈਂ ਕੁਛ ਨਹੀਂ ਬੋਲਣਾ, ਮੈਂ ਕੀ ਬੋਲ ਸਕਦੀ ਹਾਂ? ਮੈਂ ਨਹੀਂ ਬੋਲਣਾ, ਕੋਈ ਗੱਲ ਨਹੀਂ। ਜੇ ਸਾਨੂੰ ਵੀ ਰੱਬ ਦੇ ਦੇਗਾ, ਸ਼ਾਇਦ ਸਾਨੂੰ ਵੀ ਦੇ ਹੀ ਦੇਵੇ ਇਹਨਾਂ ਦਿਨਾਂ ਦੇ ਵਿੱਚ ਹੀ।
ਤੇ ਕਿਸੇ ਕੋਲੋਂ ਖੋਇਆ ਥੋੜਾ ਹੋਇਆ।
ਨਹੀਂ, ਕੋਈ ਗੱਲ ਨਹੀਂ ਭੈਣ ਜੀ, ਕੋਈ ਨਾ, ਤੁਸੀਂ ਇੰਨਾ ਗੁੱਸਾ ਨਾ ਕਰੋ। ਕੱਲ ਭਾਜੀ ਵੀ ਆਏ ਸੀ, ਉਹ ਵੀ ਚੱਲ ਕੋਈ ਨਾ ਜੀ।
ਨਹੀਂ, ਉਹ ਤੇ ਵਿਚਾਰਾ ਕੁਛ ਨਹੀਂ ਕਹਿ ਕੇ ਗਿਆ। ਉਹਨੇ ਤੇ ਮੈਨੂੰ ਕਿਹਾ ਵੀ ਤੂੰ ਜਾਈਂ, ਉਹਨੂੰ ਪਤਾ ਵੀ ਇਹ ਜਾ ਕੇ ਸਿੱਧੀਆਂ ਕਰ ਆਊਗੀ ਸਵਾਰ ਕੇ। ਉਹ ਨੀ ਕੁਛ ਕਹਿੰਦਾ ਹੁੰਦਾ ਕਿਸੇ ਨੂੰ, ਉਹ ਮੈਨੂੰ ਕਹਿੰਦਾ ਹੁੰਦਾ ਤੂੰ ਜਾਵੀਂ। ਹੁਣ ਉਹਨੇ ਮੈਨੂੰ ਕਿਹਾ ਸੀ, ਕਹਿੰਦਾ ਤੂੰ ਜਾਵੀਂ ਸਵੇਰੇ। ਉਹਨੂੰ ਪਤਾ ਹੁੰਦਾ ਵੀ ਉਹਨੇ ਵਿਚਾਰੇ ਨੇ ਤੁਹਾਨੂੰ ਕੀ ਕਹਿਣਾ ਸੀ। ਮੈਂ ਦੱਸਦੀ ਆ।
ਕੋਈ ਨਾ, ਮੈਂ ਚਾਹ ਬਣਾ ਕੇ ਲਿਆਉਣੀ, ਮੈਂ ਕੀ ਬੋਲਣਾ ਹੈ, ਕੋਈ ਗੱਲ ਨਹੀਂ, ਰਹਿਣਾ ਤਾਂ ਹੁਣ ਹੈਗਾ, ਕੋਈ ਨੀ।
ਚਾਹ ਹੋਣੀ ਹੈ ਤੇ ਥੋੜੀ ਜਿਹੀ ਬਣਾਵੀਂ।
ਚਾਹ ਬਣਾ ਬਣਾ ਕੇ ਲਿਆਈ।
ਕਰਾਂ ਫੋਨ। ਹੈਲੋ, ਉਹ ਹਾਂਜੀ, ਮੈਂ ਗਈ ਸਾਂ ਕਿਰਾਏਦਾਰਾਂ ਵੱਲੇ। ਆਹੋ, ਉਹ ਤੇ ਨਾ ਮੈਂ ਤੁਹਾਨੂੰ ਕੀ ਦੱਸਾਂ, ਉਹ ਤੇ ਘਰ 'ਚ ਉਹਨਾਂ ਨੇ ਇੰਨਾ ਖਲਾਰਾ ਪਾਇਆ ਆ, ਤੇ ਇੱਧਰ ਦੇਖ ਇੱਧਰ ਦੇਖ, ਸਾਰਾ ਕੁਛ ਕੌੜੀਆਂ ਵਾਲਿਆਂ ਨੇ ਕੀ ਤੋੜ ਭੰਨ ਕੀਤੀ ਹੈ ਸਾਰਾ ਕੁਛ। ਉਹ ਨਾਲ ਵਾਲੇ ਘਰ ਮੈਨੂੰ ਕਹਿਣ ਲੱਗੇ ਜੇ ਬੋਲਾਂ ਖੇਡਦੇ ਨੇ ਨਿਆਣੇ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਦੇ ਨਿਆਣੇ ਸਕੂਲੋਂ ਆਉਂਦੇ ਟਿਊਸ਼ਨ ਕੱਢੋ, ਹੈਂ, ਇੱਥੇ ਨੀ ਤੁਹਾਡੇ ਨਿਆਣੇ ਸ਼ਰਾਰਤ ਨਾ ਕਰਨ। ਤੇ ਮੈਂ ਆਖਿਆ ਵੀ ਸਾ- ਮੈਂ ਦੁਬਾਰਾ ਆਵਾਂਗੀ ਤੇ ਮੇਰੇ ਆਉਂਦਿਆਂ ਨੂੰ ਸਾਰੀ ਰਿਪੇਅਰਿੰਗ ਕਰਾਓ, ਸਾਡੇ ਘਰ ਦੀ ਰੰਗ ਰੋਗਨ ਕਰਾਓ, ਤੇ ਨਾਲੇ ਕਿਰਾਇਆ ਬੜਾ ਵਧੀਆ ਦੇ ਦਿੰਦੇ ਨੇ, ਕਿਰਾਏ ਤੋਂ ਕਦੀ ਇਹਨਾਂ ਨੂੰ ਆਪਾਂ ਨੇ ਲੇਟ ਨਹੀਂ ਕੀਤਾ। ਆਹੋ, ਤੇ ਹਜ਼ਾਰ ਰੁਪਈਆ ਮੈਂ ਕਹਿਤਾ ਤੇ ਕਹਿੰਦੀ ਕੱਲ ਚੱਲ ਦੇ ਦਿਆ ਕਰਾਂਗੇ। ਠੀਕ ਹੈ ਨਾ? ਆਪਾਂ ਯੂਨਿਟਾਂ ਵੀ ਇਹਨਾਂ ਕੋਲੋਂ ਲੈਨੇ ਆ, ਆਪਾਂ ਨੂੰ ਆਪਾਂ ਨੂੰ ਵਧੀਆ ਪੈਸੇ ਇੱਧਰੋਂ ਮਿਲਣ ਡਏ ਨੇ। ਆਪਾਂ ਦਾ ਮੁੜ ਕੇ ਮਕਾਨ ਨਾ ਚੜਿਆ ਤੇ ਆਪਾਂ ਲੋਨ ਚੁੱਕਿਆ ਹੋਇਆ, ਆਪਾਂ ਇੱਧਰੋਂ ਲੈ ਕੇ ਉੱਧਰ ਦਿੰਨੇ ਆ ਨਾ, ਬੜੇ ਟਾਈਮ ਨਾਲ ਕਿਰਾਇਆ ਤੇ ਦਿੰਦੇ ਨਹੀਂ, ਬੋਲਦਾ ਨੀ। ਆਹੋ, ਹਾਂ, ਆਹੋ, ਹਜ਼ਾਰ ਰੁਪਈਆ ਦੇ ਦੂੰਗੀ ਨਾ ਹੋਰ ਕਹਿੰਦੀ। ਚੱਲ ਠੀਕ ਆ। ਆਹੋ ਆਹੋ, ਇਸ ਤਰ੍ਹਾਂ ਹੀ ਆ, ਥੋੜਾ ਜਿਹਾ ਇਹਨਾਂ ਨੂੰ ਥੋੜਾ ਜਿਹਾ ਕਤਰੰਡੋ ਨਾ ਤੇ ਫੇਰ ਕਹਿੰਦੀ ਨਹੀਂ ਭੈਣ ਜੀ, ਹੱਥ ਜੇ ਜੋੜਦੀ ਸੀਗੀ, ਨਹੀਂ ਭੈਣ ਜੀ ਸਾਨੂੰ ਰਹਿਣ ਦੋ, ਨਹੀਂ ਭੈਣ ਜੀ ਸਾਨੂੰ ਰਹਿਣ ਦੋ, ਇੱਥੇ ਸਾਡਾ ਟਾਈਮ ਟਪਾ ਦੋ, ਹੋਰ ਮੁੜ ਕੇ ਅਸੀਂ ਲੈ ਲਾਂਗੇ ਆਪਣਾ। ਤੇ ਮੈਂ ਕਿਹਾ ਚੱਲ ਅੱਛਾ, ਨਾਲੇ ਤੇ ਤੂੰ ਆਪਾਂ ਦੀ ਰਹਿ ਗਈ ਹੈਨਾ, ਨਾਲੇ ਆਪਣਾ ਭਾਰ ਵੱਧ ਗਿਆ ਹੋਰ। ਆਹੋ ਆਹੋ ਆਹੋ, ਠੀਕ ਆ ਠੀਕ ਆ, ਹਾਂ ਰਹਿਣ ਦਿੰਦੇ ਆ, ਕਿਰਾਇਆ ਬੜੇ ਸੋਹਣੀ ਤਰ੍ਹਾਂ ਦਿੰਦੇ ਈ। ਆਹੋ, ਮਾਰਿਆ ਮੈਂ ਦਾਬਾ ਚੰਗਾ ਸਵਾਰ ਕੇ, ਪਹਿਲਾਂ ਮੈਂ ਨੂੰਹ ਨੂੰ ਬੋਲੀ, ਆਹੋ, ਤੇ ਮੁੜ ਕੇ ਉਹਦੀ ਸੱਸ ਨੂੰ ਬੋਲੀ। ਸੱਸ ਉਹਦੀ ਕਰਨ ਲੱਗ ਪਈ ਮੀ ਮੀ, ਨਹੀਂ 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 ਨਹੀਂ, ਕੋਈ ਨਾ, ਆਪਾਂ ਨੂੰ ਬਿੱਲ ਆਪਾਂ ਵੱਖਰਾ ਲੈਂਦੇ ਹਾਂ, ਕਿਰਾਇਆ ਆਪਾਂ ਵੱਖਰਾ ਲੈਂਦੇ ਹਾਂ। ਪਹਿਲੋਂ ਆਪਾਂ ਛੇ ਲੈਂਦੇ ਸੀ, ਹੁਣ ਸੱਤ ਹੋ ਗਏ, ਵੱਧ ਗਿਆ ਨਾ। ਚਲ ਠੀਕ ਆ। ਆਹੋ, ਲੈ ਆਉਣਾ ਆ ਆਪਾਂ, ਫੇਰ ਤੇ ਹੀ ਕਰਦੇ ਆ ਕਰਦੇ ਆਪਾਂ ਇਹਨੂੰ ਦਸ ਤੱਕ ਪਹੁੰਚਾ ਦੇ। ਆਹੋ ਆਹੋ, ਠੀਕ ਹੈ। ਆਹੋ ਆਹੋ, ਕਿਰਾਇਆ ਟਾਈਮ ਨਹੀਂ ਦਿੰਦੇ ਨੇ। ਚਲ ਠੀਕ ਹੈ, ਰੋਟੀ ਰੋਟੀ ਤਾਂ ਰੋਟੀ ਰੋਟੀ ਤੇ ਇੱਕ ਵਜੇ ਖਾਓਗੇ। ਠੀਕ ਹੈ, ਅੱਛਾ ਚਲੋ ਠੀਕ ਹੈ।
ਭੈਣ ਜੀ, ਆ ਲਿਆ।
ਆਹ ਘਰਦਿਆਂ ਨੂੰ ਫੋਨ ਕੀਤਾ ਸੀ ਤੇ ਉਹ ਕਹਿੰਦੇ ਨੇ ਚੱਲ ਕੋਈ ਗੱਲ ਨਹੀਂ, ਰਹਿਣ ਦੇ।
ਚਲੋ ਚੱਲ ਠੀਕ ਹੈ ਭੈਣ ਜੀ, ਕੋਈ ਗੱਲ ਨੀ।
ਰੱਖ ਦੇ ਚਾਹੀਦਾ। ਆਹ ਆਹੋ
ਤੁਸੀਂ ਸਾਡੀ ਬੜੀ ਸੁਣੀ, ਤੁਸੀਂ ਸਾਡੀ ਬੜੀ ਮਦਦ ਕਰਦੇ ਨਾ,
ਆਹੋ, ਨਹੀਂ ਹੈਗਾ ਮੇਰਾ ਘਰ ਦਾ ਮਾੜਾ ਨਹੀਂ ਹੈਗਾ।
ਤੁਸੀਂ ਸਾਡੀ ਬੜੀ ਮਦਦ ਕਰਦੇ। ਚੱਲ ਭੈਣ ਜੀ, ਚੱਲ ਬੜੀ ਖੁਸ਼ੀ ਵਾਲੀ ਗੱਲ ਸਾਨੂੰ ਤੁਸੀਂ ਸਾਨੂੰ ਤੁਸੀਂ ਰਹਿਣ ਦੋ ਬੱਸ ਕਰਾ ਕੇ ਤੁਸੀਂ ਹਜ਼ਾਰ ਵਧਾਤਾ ਨਾ, ਤੇ ਕੋਈ ਗੱਲ ਨੀ।
ਆਹੋ ਆਹੋ, ਉਹ ਤਾਂ ਵਿਚਾਰਾ ਬੜਾ ਭਲਾ ਮਾਨਸ ਆ। ਆਹੋ, ਆ ਮੈਂ ਥੋੜਾ ਜਿਹਾ ਬੋਲ ਪੜਾਕ ਥੋੜਾ ਕਰ ਲਈ ਨੂੰ ਤੇ ਬੜਾ ਭਲਾ ਮਾਨਸ ਆ ਮੇਰਾ ਕਰ ਰੱਖ ਲਿਆ ਕੋਈ ਨਾ, ਚੱਲ ਤੂੰ ਵੀ ਲਿਆ, ਤੂੰ ਵੀ ਲਿਆ ਪੀ।
ਆ ਲਓ ਤੁਸੀਂ ਚਾਹ ਚਾਹ ਪੀਓ ਹੈ ਨਾ। ਹਾਂ ਹਾਂ, ਕੋਈ ਗੱਲ ਨੀ, ਨਹੀਂ ਤੁਸੀਂ ਪੀਵੋ।
ਆਹੋ,
ਮੈਂ ਭੈਣ ਜੀ ਹਰੇ ਛੋਲਿਆਂ ਦੀ ਸਬਜ਼ੀ ਬਣਾਈ ਆ, ਤੁਹਾਡੇ ਘਰ ਮੈਂ ਡੂੰਘਾ ਭਰ ਕੇ ਦੇ ਕੇ ਆਵਾਂਗੀ।
ਆ ਦੇ ਆਇਆ ਕਰ, ਸਬਜ਼ੀ ਸੁਬਜ਼ੀ ਇਸ ਤਰ੍ਹਾਂ ਬਣਾਓ ਤੇ ਦੇ ਆਇਆ ਕਰੋ, ਜੇ ਕੋਈ ਸਾਗ ਬਣਾਓ ਤਾਂ ਦੇ ਆਇਆ ਕਰੋ।
ਹਾਂ, ਕੋਈ ਨੀ, ਮੈਨੂੰ ਤੇ ਬੜੀ ਖੁਸ਼ੀ ਹੋਈ ਹੈ, ਮੈਂ ਤੇ ਹੁਣ ਬੜੀ ਖੁਸ਼ ਹੋ ਗਈ ਆ ਵੀ ਚੱਲ ਸਾਨੂੰ ਤੇ ਰਹਿਣ ਦੇਣਗੇ, ਹੈ ਨਾ।
ਆਹੋ ਆਹ ਆਹੋ ਆਹੋ, ਤੇ ਕੜੀ ਬਣਾਵੋ, ਇਹ ਜਿਹੇ ਨਿਆਣੇ ਮੇਰੇ ਬੜੀ ਖੁਸ਼ ਹੋ ਕੇ ਕੜੀ ਬਣਾਈ, ਸਾਗ ਬਣਾਇਆ, ਛੋਲੇ ਬਣਾਏ, ਇਹ ਦੇ ਆਇਆ ਕਰੋ, ਨਿਆਣੇ ਮੇਰੇ ਬੜੀ ਖੁਸ਼ ਹੋ ਕੇ ਖਾਂਦੇ ਆ।
ਹਾਂ, ਕੋਈ ਨੀ, ਕੜੀ ਵੀ ਦੇ ਆਵਾਂ, ਕੜੀ ਵੀ ਦੇ ਆਵਾਂਗੇ ਤੇ ਛੋਲੇ। ਮੈਨੂੰ ਤੇ ਬੜੀ ਖੁਸ਼ੀ।
ਆਹ ਕੋਈ ਨਾ, ਮੇਰੇ ਘਰ ਵਾਲਾ ਮੈਂ ਹੀ ਥੋੜਾ ਜਿਹਾ ਕਰ ਜਾਨੀ ਆ ਉਹਦੀ ਗੱਲ, ਉਹ ਮੈਨੂੰ ਕਹਿੰਦਾ ਚੱਲ ਵੱਧ ਨਾ ਕੁਛ ਵੀ ਬੋਲੀ, ਕੋਈ ਗੱਲ ਨੀ, ਰਹਿਣ ਦੇ।
ਨਹੀਂ, ਹਾਂ, ਨਹੀਂ ਨਹੀਂ, ਮੈਨੂੰ ਪਤਾ ਸੀ ਭੈਣ ਇਸ ਤਰ੍ਹਾਂ ਦੀ ਨਹੀਂ ਹੈ, ਕੋਈ ਗੱਲ ਨੀ, ਕੋਈ ਨੀ, ਹਜ਼ਾਰ ਵਧਾ ਦੇ, ਕੋਈ ਨਹੀਂ, ਤੇ ਰਹਿਣਾ ਹੀ ਹੈ, ਹੈਨਾ।
ਆਹ ਆਹੋ, ਨਹੀਂ ਨਹੀਂ ਨਹੀਂ, ਆਹ
ਕੋਈ ਗੱਲ ਨੀ, ਵਧਾ ਦਿੱਤਾ ਕਿਰਾਇਆ, ਕੋਈ ਗੱਲ ਨੀ।
ਆਹ ਹਾਂ, ਚਾਹ ਤਾਂ ਬੜੀ ਸਵਾਦ ਬਣਾਈ ਕੁੜੇ। ਹੁਣ ਦੂਜੇ ਚੌਥੇ ਦਿਨ ਮਾਰਿਆ ਕਰਾਂਗੀ ਗੇੜਾ ਮੈਂ, ਚਾਹ ਬੜੀ ਸਵਾਦ ਬਣਾਈ
ਤੇ ਚੱਲ ਹਮ,
ਨਾ। ਹੁਣ ਮੈਨੂੰ ਨਾ ਪੈਸੇ ਪਹੁੰਚਾ ਦਿਓ ਕੱਲ, ਮਹੀਨੇ ਦਾ ਪਹਿਲਾਂ ਐਡਵਾਂਸ ਪਹੁੰਚਾ ਦਿਓ।
ਕੋਈ ਨੀ, ਨਹੀਂ ਕੋਈ ਨੀ, ਪਹੁੰਚਾ ਦਾਂਗੇ, ਕੋਈ ਨੀ। ਕਿਰਾਇਆ ਤੇ
ਆਹ ਸੱਤ ਹਜ਼ਾਰ ਕਿਰਾਇਆ ਹੋ ਗਿਆ ਤੁਹਾਡਾ,
ਬਿਜਲੀ ਦਾ ਬਿੱਲ ਵੱਖਰਾ।
ਬਿਜਲੀ ਦਾ ਬਿੱਲ ਆਹ ਆਹ ਕੋਈ ਨਾ।
ਚੱਲ ਕੋਈ ਗੱਲ ਦੇ ਦਾਂਗੇ, ਕੋਈ ਗੱਲ ਨੀ, ਤੇ ਦੇਣਾ ਹੀ ਆ।
ਆਹੋ
ਮੈਂ ਤੇ ਇੰਨਾ ਹੀ ਸ਼ੁਕਰ ਕਰਨੀ ਆ, ਮੇਰੇ ਤੇ ਫੁੱਲੀ ਨੀ ਸਮਾਉਣ ਡਈ ਵੀ ਸਾਨੂੰ ਤੁਸੀਂ ਰਹਿਣ ਦਿੱਤਾ ਆ, ਕੱਢਿਆ ਨੀ ਹੈਗਾ।
ਆਹੋ, ਬਿਜਲੀ ਦਾ ਬਿੱਲ ਬਿੱਲ ਬਿਜਲੀ ਦਾ ਬਿੱਲ ਮੁੜ ਕੇ ਜਦੋਂ ਆਊਗਾ ਨਾ ਤੁਹਾਨੂੰ ਅਸੀਂ ਦੱਸ ਦੇਵਾਂਗੇ, ਅਸੀਂ ਲਵਾਂਗੇ ਤੇ ਉਹ ਆਪਣਾ ਆ ਸੱਤ ਹਜ਼ਾਰ ਕੱਲ ਨੂੰ ਪਹੁੰਚਾ ਦੇ।
ਹਮ।
ਚੰਗਾ, ਮੈਂ ਚੱਲਦੀ ਹਾਂ, ਠੀਕ ਹੈ। ਹੈਂ ਹਾਂ ਠੀਕ,
ਹਾਂ, ਕੋਈ ਨਾ ਪਹੁੰਚਾ ਦਾਂਗੇ। ਮੈਂ ਤੇ ਸ਼ੁਕਰ ਕਰਨੀ ਆ ਕਿ ਸਾਡੇ ਤੁਸੀਂ ਛੇ ਮਹੀਨੇ ਘਟਾ ਦਿਓ।
ਚੱਲ ਕੋਈ ਗੱਲ ਨਹੀਂ, ਸ਼ੁਕਰ ਕਰ।
ਜੇ ਰੱਬ ਨੇ ਬਣਾਇਆ ਤੇ ਰੱਬ ਦੇ ਘਰ 'ਚ ਕੋਈ ਘਾਟਾ ਕੋਈ ਨੀ, ਸਾਡਾ ਬਣਾ ਦੂਗਾ ਤੇ ਕੋਈ ਗੱਲ ਨੀ।
ਹਾਂ, ਚੱਲ ਕੋਈ ਨਾ, ਚੱਲ ਠੀਕ ਹੈ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਪਹੁੰਚਾ ਦਾਂਗੇ।
ਹੈਂ ਆਹ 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 ਕੋਈ ਨਾ, ਪਹੁੰਚਾ ਦੇ।
ਕੋਈ ਨੀ, ਮੈਂ ਸਬਜ਼ੀ ਵੀ ਪਹੁੰਚਾਉਣੀ ਆ, ਕਿਰਾਇਆ ਵੀ ਪਹੁੰਚਾਉਣੀ ਆ।
ਆਹੋ ਹਾਂ ਠੀਕ ਹੈ, ਤੇਰਾ ਸਾਡੇ ਘਰ ਚ ਵੀ ਤੇ ਹੈਗੀ ਆ, ਵਧੀਆ ਆ। ਬਸ ਮੈਂ ਤੇ ਇੱਕ ਕਿਰਾਇਆ ਹੀ ਵਧਾਉਣਾ ਸੀਗਾ ਵੀ ਥੋੜਾ ਜਿਹਾ ਮਾਰ ਕੇ ਇਹਨਾਂ ਦਾ ਬਾਅਦ ਕਿਰਾਇਆ ਹੀ ਲੈਣਾ ਸੀਗਾ, ਕਿਰਾਇਆ ਬਣਾਉਣਾ ਸੀਗਾ ਆਪਣਾ। ਸੱਤ ਹਜ਼ਾਰ ਸਾਡਾ ਕਿਰਾਇਆ ਹੋ ਗਿਆ, ਦੋ ਤਿੰਨ ਹਜ਼ਾਰ ਬਿਜਲੀ ਦਾ ਬਿੱਲ ਦੇਣਗੇ ਤੇ ਲੈ ਭਾਈ ਸਾਡਾ ਤਾਂ ਦਸ ਹਜ਼ਾਰ ਖਾਣੇ ਦਾ ਕਰਾ ਹੋਰ। ਚੱਲ ਠੀਕ ਹੈ, ਮੈਂ ਜਾਨੀ ਹਾਂ, ਮੈਂ ਤਾਂ ਹੁਣ ਖੁਸ਼ੀ ਦੱਸੂਗੀ ਜਾ ਕੇ ਘਰ।